ਲਾਈਟ ਘੱਟ ਆ।
ਇੱਕ ਨਾ ਚੂਜ਼ ਨਾ ਕਰਾਓ ਤੁਸੀਂ, ਮਤਲਬ ਕਿ ਦੁਕਾਨ ਦੀ ਸੇਵਾ ਕਰ ਰਹੇ।
ਦੇਖੋ, ਇਹ ਲੁਧਿਆਣੇ ਮੰਦਿਰ ਆ, ਡੰਡੀ ਸਵਾਮੀ ਪਵਿੱਤਰ ਮੰਦਿਰ ਆ। ਇਹ ਸਿਵਲ ਲਾਈਨ ਸੋਸਾਇਟੀ ਵੱਲੋਂ ਜਿਹੜਾ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ, ਇਹ ਇੱਕ ਬਹੁਤ ਵੱਡਾ ਉਪਰਾਲਾ ਵਾ। ਫ੍ਰੀ ਆਫ ਕਾਸਟ ਕੈਂਪ ਲੱਗ ਰਿਹਾ। ਇੱਕ ਉਹ ਬੰਦੇ ਜਿਹੜੇ ਕਿਸੇ ਚੰਗੇ ਡਾਕਟਰ ਨੂੰ ਜਾ ਕੇ ਪੈਸੇ ਦੇ ਕੇ ਨਹੀਂ ਦਿਖਾ ਸਕਦੇ, ਉਹਨਾਂ ਦੀ ਟਰੀਟਮੈਂਟ ਹੋ ਰਹੀ ਹੈ ਇੱਥੇ। ਉਹਨਾਂ ਨੂੰ ਚੈੱਕਅਪ ਕੀਤਾ ਜਾ ਰਿਹਾ, ਉਹਨਾਂ ਨੂੰ ਮੈਡੀਸਨ ਦਿੱਤੀ ਜਾ ਰਹੀ ਹੈ। ਜਿੱਦਾਂ ਥੋੜ੍ਹੇ ਦਿਨ ਪਹਿਲਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਇਆ ਤੇ ਲਾਇਆ, ਉੱਦਾਂ ਇਹ ਕੈਂਪ ਲੱਗ ਰਿਹਾ। ਤੇ ਮੈਂ, ਮੇਰਾ ਭਰਾ, ਮੇਰਾ ਬਚਪਨ ਦਾ ਯਾਰ ਡਿੰਪੀ ਮੱਕੜ, ਮੇਰਾ ਵੀਰ ਧਰੂਵ ਤੇ ਇਹ ਜਿਹੜੀ ਸਿਵਲ ਲਾਈਨ ਸੁਸਾਇਟੀ ਆ, ਜਿਹਦੇ ਪ੍ਰਧਾਨ ਡਿੰਪੀ ਦੇ ਫਾਦਰ ਨੇ, ਸਾਡੇ ਅੰਕਲ ਨੇ, ਉਹਨਾਂ ਵੱਲੋਂ ਇੱਕ ਬਹੁਤ ਸ਼ਲਾਘਾਯੋਗ ਉਪਰਾਲਾ ਵਾ। ਔਰ ਮੈਂ ਸਾਰੇ ਧਾਰਮਿਕ ਸੰਸਥਾਨਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਇਹ ਤੋਂ ਵੱਡੀ ਸੇਵਾ ਕੋਈ ਨਹੀਂ ਹੈ। ਕੋਈ ਵੀ ਕਿਸੇ ਤਰ੍ਹਾਂ ਦੇ ਮੈਡੀਕਲ ਦੀ ਸਹੂਲਤ ਫ੍ਰੀ ਆਫ ਕਾਸਟ ਗਰੀਬ ਬੰਦੇ ਨੂੰ ਦੇਣੀ ਅੱਜ ਦੀ ਡੇਟ 'ਚ ਬਹੁਤ ਵੱਡੇ ਪੁੰਨ ਦਾ ਕੰਮ ਆ। ਇਹ ਸਾਡੇ ਜਿੰਨੇ ਧਾਰਮਿਕ ਸਥਾਨ ਨੇ, ਉਹਨਾਂ ਨੂੰ ਇਹ ਚੀਜ਼ ਨੂੰ ਲਾਗੂ ਕਰਨਾ ਚਾਹੀਦਾ। ਮਹੀਨੇ ਦੇ ਵਿੱਚ ਹਰੇਕ ਧਾਰਮਿਕ ਸਥਾਨ ਤੇ ਕਿਤੇ ਨਾ ਕਿਤੇ ਇੱਦਾਂ ਦੇ ਕੈਂਪ ਆਰਗੇਨਾਈਜ਼ ਹੋਣੇ ਚਾਹੀਦੇ ਆ, ਤਾਂ ਜੋ ਜਿਹੜੇ ਗਰੀਬ ਲੋਕ ਆ, ਉਹ ਇਸ ਚੀਜ਼ ਦਾ ਫਾਇਦਾ ਉਠਾ ਸਕਣ।
ਦੇਖੋ ਸਾਹਿਬ, ਜਿੱਦਾਂ ਪਿਛਲੇ ਦਿਨਾਂ ਵਿੱਚ ਤੁਹਾਡਾ ਬਰਥਡੇ ਸੀਗਾ, ਤੁਹਾਡੇ ਬਰਥਡੇ ਤੇ ਤੁਸੀਂ ਕੈਂਪ ਲਗਾਏ ਗਏ ਨੇ ਤਰ੍ਹਾਂ ਤਰ੍ਹਾਂ ਦੇ, ਲੇਕਿਨ ਹੋਰ ਵੀ ਲੋਕਾਂ ਦੇ ਬਹੁਤ ਸਾਰੇ ਬਰਥਡੇ ਹੁੰਦੇ ਨੇ, ਲੇਕਿਨ ਉਹ ਇੱਦਾਂ ਦੇ ਕੈਂਪ ਨਹੀਂ ਲਾਉਂਦੇ। ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ, ਲੇਕਿਨ ਲੋਕਾਂ ਨੇ ਬਹੁਤ ਸ਼ਲਾਘਾਯੋਗ ਸ਼ਲਾਘਾ ਵੀ ਕੀਤੀ ਹੈ ਉਸਦੀ, ਉਹਨੂੰ ਬੜਾ ਲੋਕਾਂ ਨੇ ਇੱਕ ਮਾਣ ਵੀ ਦਿੱਤਾ। ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਉਪਰਾਲਾ ਮੇਰੇ ਯਾਰਾਂ ਦੋਸਤਾਂ ਦਾ, ਮੇਰੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦਾ ਸੀ, ਬਟ ਉਹ ਬਹੁਤ ਚੰਗਾ ਉਪਰਾਲਾ ਵਾ, ਬਹੁਤ ਵਧੀਆ ਸਕਸੈਸਫੁਲ ਕੈਂਪ ਗਿਆ। ਸਾਢੇ 440 ਦੇ ਨੇੜੇ ਤੇੜੇ ਲੋਕਾਂ ਨੇ ਬਲੱਡ ਡੋਨੇਟ ਕੀਤਾ ਉੱਥੇ। ਲੋਕ ਇਹਨੂੰ ਐਪਰੀਸ਼ੀਏਟ ਕਰੂੰਗਾ, ਆਪਣੀ ਜ਼ਿੰਦਗੀ 'ਚ ਲਾਗੂ ਕਰੋ। 'ਚ ਕੋਈ ਖੁਸ਼ੀ ਕਿਸੇ ਬੱਚੇ ਆਉਂਦਾ, ਤੁਹਾਡਾ ਕੋਈ ਵਿਆਹ ਸ਼ਾਦੀ, ਇਸ ਲਗਾ ਜਾਂ ਕਿਤੇ ਦਾ ਹੋਰ ਭਲਾ ਮਦਦ ਕਰਕੇ ਤਰੀਕੇ ਨੂੰ ਹੋਰ। ਧੰਨਵਾਦ।
ਜਿੱਥੇ ਕਿ ਅੱਜ ਇਹ ਕਿੰਨਵਾਂ ਕੈਂਪ ਆ? ਔਰ ਤਕਰੀਬਨ ਸੇਵਾਵਾਂ ਜਿਹੜੀਆਂ
ਨੌਵਾਂ ਕੈਂਪ, ਨੌਵਾਂ।
ਅੱਜ ਸਭ ਤੋਂ ਪਹਿਲੇ ਤਾਂ ਮੈਂ ਸਿਵਲ ਲਾਈਨ ਜਿਹੜੀ ਸੁਸਾਇਟੀ ਵੈਲਫੇਅਰ ਬਣੀ ਹੋਈ ਹੈ, ਉਹਦੇ ਪ੍ਰਧਾਨ ਮੱਕੜ ਸਾਹਿਬ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ।
1992
ਸੱਗੜ ਜੀ ਨੇ, ਚੌਹਾਨ ਸਾਹਿਬ ਨੇ, ਡਾਕਟਰ ਹੋਰ ਸਾਰੇ ਮੈਂਬਰ, ਸੁਭਾਸ਼ ਗੁਪਤਾ ਜੀ ਨੇ, ਆਪਣੇ ਕੇਵਲ ਕ੍ਰਿਸ਼ਨ ਛਾਬੜਾ ਜੀ ਨੇ, ਬਾਕੀ ਸਾਰੇ ਹੀ, ਕਿਹਦਾ ਨਾਂ ਲਵਾਂ, ਕਿਹਦਾ ਨਾਂ ਲਵਾਂ, ਇਹ ਬਹੁਤ ਵਧੀਆ ਉੱਦਮ ਕਰਦੇ ਨੇ। ਨੌਵਾਂ ਇਹ ਕੈਂਪ ਮੈਡੀਕਲ ਲਗਾਇਆ ਗਿਆ ਤੇ ਅੱਖਾਂ ਦਾ ਕਈ ਸਾਲ ਤੋਂ ਇਹ ਇੱਕ ਇੱਕ ਦੋ ਦੋ ਸਾਲ ਵਿੱਚ ਛੱਡ ਕੇ ਤੇ ਲਾ ਦਿੰਦੇ। ਤੇ ਇਹੋ ਜਿਹਾ ਕੰਮ ਕਰਨ ਵਾਲੇ ਇਸ ਧਰਤੀ ਤੇ ਬਹੁਤ ਘੱਟ ਹੀ ਮੈਂਬਰ ਨੇ, ਜਿਹੜਾ ਕਿ ਇਹਨਾਂ ਨੇ ਇਹ ਉੱਦਮ ਸੰਭਾਲਿਆ ਹੋਇਆ ਹੈ। ਪੂਰੀ ਟੀਮ ਜਿਹੜੀ ਹੈ ਸਿਵਲ ਲਾਈਨ ਵੈਲਫੇਅਰ ਸੁਸਾਇਟੀ ਦੇ ਵਧਾਈ ਦੇ ਪਾਤਰ ਨੇ ਕਿ ਗਰੀਬ ਆਦਮੀ ਕੋਈ ਵੀ ਜਿਹੜਾ ਆਪਣਾ ਇਲਾਜ ਨਹੀਂ ਕਰਾ ਸਕਦਾ, ਉਹਦੇ ਵਾਸਤੇ ਫ੍ਰੀ ਕੈਂਪ ਇਹਨਾਂ ਨੇ ਲਾਇਆ। ਸਾਰੇ ਕਿਸਮ ਦਾ, ਅੱਖਾਂ ਦਾ ਵੀ ਹੈ ਤੇ ਨਾਲ ਪਲੱਸ ਤੁਹਾਡਾ ਮੈਡੀਸਨ ਦਾ ਵੀ ਹੈ, ਸਾਰੇ ਟੈਸਟ ਨੇ, ਸਾਰਾ ਕੁਝ। ਇਹ ਬਹੁਤ ਵੱਡੀ ਗੱਲ ਹੈ ਔਰ ਕਾਫੀ ਪੈਸੇ ਲੋਕਾਂ ਦੇ ਬਚ ਜਾਂਦੇ ਨੇ। ਔਰ ਇਹ ਕੁਦਰਤ ਦੀ ਮੰਦਰ 'ਚ ਬੈਠੇ ਆ, ਭਗਵਾਨ ਦੀ ਕਿਰਪਾ ਇਹਨਾਂ ਤੇ ਹੈ ਕਿ ਇਹ ਇਹਨਾਂ ਇੰਨੀ ਮਿਹਨਤ ਨਾਲ, ਕਿਉਂਕਿ ਅੱਜ ਕੱਲ੍ਹ ਇਹ ਕੈਂਪ ਵੀ ਲਗਾਉਣਾ ਕੋਈ ਸੌਖਾ ਨਹੀਂ, ਬਹੁਤ ਹੀ ਮਤਲਬ ਕਾਫੀ ਪੈਸੇ ਵੀ ਲੱਗਦੇ ਨੇ, ਕਾਫੀ ਮੇਨ ਪਾਵਰ ਵੀ ਚਾਹੀਦੀ ਹੈ, ਤਾਂ ਜਾ ਕੇ ਸਾਰਾ ਸਿਰੇ ਚੜ੍ਹਦਾ ਹੈ। ਇਹਨਾਂ ਨੇ ਮੇਰਾ ਖਿਆਲ 2 ਮਹੀਨੇ, 3 ਮਹੀਨੇ ਹੋ ਗਏ ਇਹ ਲੱਗੇ ਹੋਏ ਨੇ ਇਸੀ ਕੰਮ 'ਚ। ਮੈਂ ਸ਼ਿਵ ਸ਼ੰਕਰ ਰਾਏ ਇਹਨਾਂ ਦਾ ਸਾਥੀ ਹਾਂ ਤੇ ਕਾਫੀ ਇਹਨਾਂ ਨੇ ਸਾਰੇ ਬੱਚੇ ਵੀ, ਡਿੰਪੀ ਮੱਕੜ ਹੈ, ਇਹ ਸਾਰੇ ਪੂਰਾ ਪਰਿਵਾਰ ਹੀ ਲੱਗਿਆ ਰਹਿੰਦਾ। ਤੇ ਪੰਜਾਬ ਦੇ ਇਹ ਪ੍ਰਧਾਨ ਨੇ ਪੰਜਾਬ ਟੈਂਟ ਡੀਲਰ ਐਸੋਸੀਏਸ਼ਨ ਦੇ, ਆਲ ਇੰਡੀਆ ਦੇ ਸਾਡੇ ਚੇਅਰਮੈਨ ਨੇ। ਇਹਨਾਂ ਦੀ ਹਿੰਮਤ ਨਾਲ ਪੂਰਾ ਆਲ ਇੰਡੀਆ ਵੀ ਸਾਡਾ ਜਿਹੜਾ ਕਵਰ ਹੋ ਜਾਂਦਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਬਹੁਤ ਕੁਝ ਨਹੀਂ ਕਹਿੰਦਾ ਹੋਇਆ, ਮੈਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਆਪਣੇ ਮੀਡੀਆ ਨੂੰ ਵੀ ਮੈਂ ਵਧਾਈ ਦੇਣਾ। ਉਹਨਾਂ ਦੇ ਬਹੁਤ ਸਹਿਯੋਗ ਹੈ ਮੀਡੀਆ, ਸਾਰੀ ਮੀਡੀਆ ਟੀਮ ਦਾ। ਮੈਂ ਬਹੁਤ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਧੰਨਵਾਦ ਜੀ, thank you.
ਹਾਂ।
ਹਾਂਜੀ ਅੰਕਲ, ਜਿਹੜਾ ਅੱਜ ਕੈਂਪ ਲਗਾਇਆ ਗਿਆ ਵਾ, ਇਹਦੇ ਬਾਰੇ ਕੀ ਕਹਿਣਾ?
92 ਤੋਂ।
ਮੈਂ SS Makkar, President Civil Line Welfare Society, ਜੋ ਕਿ ਸਾਡੀ ਸੁਸਾਇਟੀ 1992 ਤੋਂ ਬਣੀ ਸੀ। ਜਦੋਂ ਉੱਤਰਾਖੰਡ ਦੇ ਵਿੱਚ ਬਹੁਤ ਭਾਰੀ ਤਬਾਹੀ ਹੋਈ ਸੀ, ਉਸ ਟਾਈਮ ਅਸੀਂ ਕਾਫੀ ਫੰਡ ਇਕੱਠਾ ਕਰਕੇ ਸੁਸਾਇਟੀ ਨੇ ਪ੍ਰਾਈਮ ਮਿਨਿਸਟਰ ਲਈ ਫੰਡ ਦਿੱਤਾ ਸੀ। ਉਸ ਤੋਂ ਬਾਅਦ ਸੰਨ 94 ਵਿੱਚ ਹੀ ਗੁਜਰਾਤ ਦੇ ਵਿੱਚ ਬਹੁਤ ਤਬਾਹੀ ਹੋਈ, ਉਦੋਂ ਵੀ ਪ੍ਰਾਈਮ ਮਿਨਿਸਟਰ ਨੂੰ ਫੰਡ ਬਹੁਤ ਪੈਸੇ ਦਿੱਤੇ, ਨਰਸਿਮਹਾ ਰਾਓ ਪ੍ਰਾਈਮ ਮਿਨਿਸਟਰ ਨੂੰ। ਉਸ ਤੋਂ ਬਾਅਦ ਅਸੀਂ ਇਹ ਜਿਹੜੀ ਰਜਿਸਟ੍ਰੇਸ਼ਨ ਕਰਾ ਕੇ ਸਿਵਲ ਲਾਈਨ ਵੈਲਫੇਅਰ ਸੁਸਾਇਟੀ ਦੇ ਨਾਂ ਤੇ ਜਿਹੜੀ ਇਹ ਸਾਰੇ ਵੈਲਫੇਅਰ ਦਾ ਕੰਮ ਚੱਲ ਰਿਹਾ। ਗੁਰੂ ਮਹਾਰਾਜ ਕਿਰਪਾ ਨਾਲ ਸਾਡੇ ਕੋਲ ਜਿਹੜੇ ਨੇ ਇੱਥੇ ਮੈਂਬਰ ਨੇ, ਬਹੁਤ ਹੀ ਵਧੀਆ ਨੇ। ਪਹਿਲਾਂ ਸਾਡੇ ਸਿਵਲ ਲਾਈਨ ਵੈਲਫੇਅਰ ਸੁਸਾਇਟੀ ਦੇ ਰਕੇਸ਼ ਪਾਂਡੇ ਜੀ ਐਮਐਲਏ ਸਾਹਿਬ, ਉਹ ਚੇਅਰਮੈਨ ਸਨ। ਚਾਚਾ ਛਾਬੜਾ ਜੀ ਸਾਡੇ ਉਹ ਪ੍ਰੈਜ਼ੀਡੈਂਟ ਸਨ, ਮੈਂ ਜਨਰਲ ਸੈਕਟਰੀ ਸੀ। ਹੁਣ ਸਾਡੇ ਨੇ ਸ੍ਰੀ ਕੇਵਲ ਛਾਬੜਾ ਜੀ, ਜੋ ਕਿ ਸ਼ਰਾਬ ਦੇ ਠੇਕਿਆਂ ਦਾ ਕੰਮ ਵੀ ਕਰਦੇ ਨੇ, ਤੇ ਪਵਨ ਦੀਵਾਨ ਜੀ ਚੀਫ ਪੈਟਰਨ ਨੇ, ਕੇਵਲ ਛਾਬੜਾ ਜੀ ਆਪਣੇ ਚੇਅਰਮੈਨ ਨੇ ਔਰ ਮੈਂ ਪ੍ਰੈਜ਼ੀਡੈਂਟ ਹਾਂ, ਤੇ ਜਨਰਲ ਸੈਕਟਰੀ ਸਾਡੇ ਹਰੀਸ਼ ਸੱਗੜ ਜੀ, ਡਾਕਟਰ ਚੌਹਾਨ ਸਾਹਿਬ, ਹੋਰ ਹੀ ਸਾਡੇ ਸੁਭਾਸ਼ ਗੁਪਤਾ ਜੀ, ਜੋ ਕਿ ਬਹੁਤ ਹੀ ਪਹੁੰਚੇ ਹਸਤੀ ਨੇ, ਉਹ ਸਾਡੇ ਵਾਈਸ ਚੇਅਰਮੈਨ ਨੇ। ਮੈਂ ਤੁਹਾਡਾ ਵੀ, ਤੁਹਾਡੀ ਮੀਡੀਆ ਦਾ ਵੀ, ਆਪਣੇ ਮੇਰੇ ਦੋਸਤ ਬੈਠੇ ਨੇ ਸਾਰੇ ਟੈਂਟ ਐਸੋਸੀਏਸ਼ਨ ਦੇ, ਇਹ ਸਾਡੇ ਜਨਰਲ ਸਕੱਤਰ ਨੇ ਸਾਡੇ ਲੁਧਿਆਣਾ ਟੈਂਟ ਡੀਲਰ ਵੈਲਫੇਅਰ ਐਸੋਸੀਏਸ਼ਨ ਦੇ ਔਰ ਪੰਜਾਬ ਟੈਂਟ ਡੀਲਰ ਵੈਲਫੇਅਰ ਐਸੋਸੀਏਸ਼ਨ ਦੇ ਔਰ ਸਾਰੇ ਮੈਂਬਰ, ਸਾਰੇ ਮੇਰੇ ਦੋਸਤ ਬੈਠੇ ਨੇ, ਸਾਰੇ ਇਹ ਪੂਰੀ ਮਦਦ ਕਰਦੇ ਨੇ। ਜਿਹੜੇ ਆਵਾਜ਼ ਮਾਰੋ, ਸੇਲ ਵੀ ਮੇਰੇ ਕੋਲ ਬੈਠੇ ਨੇ ਔਰ ਸੇਵਾ ਸੰਗਤ ਦੀ ਕਰ ਰਹੇ ਨੇ। ਬਹੁਤ ਭਾਰੀ ਉਤਸ਼ਾਹ ਨਾਲ ਕੈਂਪ ਲਗਾਇਆ ਜਾ ਰਿਹਾ। ਇਹ ਨੌਵਾਂ ਮੈਡੀਕਲ, ਆਪਣੇ ਨੌਵਾਂ ਕੈਂਪ ਹੈ, ਆਈ ਕੈਂਪ ਐਂਡ ਐਤਕੀਂ ਮੈਡੀਕਲ ਕੈਂਪ ਵੀ ਨਾਲ ਲਗਾਇਆ।
ਸਾਰੇ ਹਰ ਸਾਲ ਹੀ ਲੱਗਿਆ ਕੈਂਪ?
ਹਰ ਸਾਲ, 4 ਸਾਲ ਤੋਂ ਲਗਾਤਾਰ ਲਗਾ ਰਹੇ ਹਾਂ। ਪਹਿਲੇ ਪੰਜ ਸੀ, ਦੋ ਤਿੰਨ ਚਾਰ ਸਾਲ।
ਆਉਣ ਜਾਣੀ ਕਿ ਅੱਗੇ ਨੂੰ ਗਾਂਹ ਜਾਂਦਾ ਰਹੇ।
ਹਾਂ, ਅੱਗੇ ਮਹਾਰਾਜ ਕਿਰਪਾ ਕਰਕੇ ਲਗਾਵਾਂਗੇ, ਕੈਂਪ ਲਗਾਵਾਂਗੇ। ਠੀਕ ਹੈ, ਧੰਨਵਾਦ, thank you.
ਹਾਂਜੀ ਸਰ, ਕੀ ਨਾਮ ਹੈ?
ਸਿਵਲ ਲਾਈਨਜ਼ ਵੈਲਫੇਅਰ ਸੁਸਾਇਟੀ ਵੱਲੋਂ ਇਹ ਅੱਜ ਦਾ ਜਿਹੜਾ ਹੈਗਾ ਨੌਵਾਂ ਆਈ ਕੈਂਪ ਲਗਾਇਆ ਗਿਆ ਔਰ 1992 ਦੇ ਵਿੱਚ ਜਦੋਂ ਉੱਤਰਕਾਸ਼ੀ ਦੇ ਵਿੱਚ ਭੂਚਾਲ ਆਇਆ ਸੀਗਾ, ਉਦੋਂ ਇਹ ਸੰਸਥਾ ਨੀਂਹ ਰੱਖੀ ਗਈ ਸੀ, ਜਿਸ 'ਚ ਸਾਡੇ ਸਵਰਗੀ ਸ਼੍ਰੀ ਰਾਮਦਾਸ ਛਾਬੜਾ ਜੀ ਦਾ ਸਭ ਤੋਂ ਵੱਡਾ ਰੋਲ ਸੀ। ਨਾਨ ਪੋਲੀਟੀਕਲ ਆਰਗੇਨਾਈਜੇਸ਼ਨ ਬਣਾਈ ਗਈ ਸੀ ਉਸ ਵੇਲੇ ਦੀ, ਜਿਸ ਵੇਲੇ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਉਹ ਸਾਰਿਆਂ ਦਾ ਮਿਲ ਕੇ ਹੀ ਇੱਕ ਪ੍ਰਯਾਸ ਸੀ। ਇਸ ਪ੍ਰਯਾਸ ਦੇ ਵਿੱਚ ਸੁਸਾਇਟੀ ਵੱਲੋਂ ਹਮੇਸ਼ਾ ਹੀ ਵੱਖ ਵੱਖ ਸਮਾਜਿਕ ਔਰ ਕੀਤੇ ਜਾਂਦੇ ਨੇ, ਜਿਵੇਂ ਕੋਈ ਐਜੂਕੇਸ਼ਨ ਦੇ ਕੰਮ ਹੋ ਗਿਆ। ਅੱਜ ਜਿਹੜਾ ਹੈਗਾ ਆਈ ਕੈਂਪ ਲਗਾਇਆ। ਇਹਦੇ ਵਿੱਚ ਅਸੀਂ ਨਾ ਸਿਰਫ ਅੱਖਾਂ ਹੈ, ਫ੍ਰੀ ਦਵਾਈਆਂ ਵੀ ਹੈ, ਵੀ ਹੈ। ਅਗਰ ਕਿਸੇ ਨੂੰ ਜ਼ਰੂਰਤ ਪੈਣੀ, ਲੋੜਵੰਦ ਹੈ, ਤਾਂ ਉਹਦੇ ਆਪਰੇਸ਼ਨ ਵੀ ਫ੍ਰੀ ਕੀਤੇ ਜਾ ਰਹੇ।
ਅੱਜ ਯਾਨੀ ਕਿ ਦੋ ਤਰ੍ਹਾਂ ਦਾ ਕੈਂਪ ਲਗਾਇਆ ਗਿਆ ਜੀ?
ਨਹੀਂ, ਦੋ ਤਰ੍ਹਾਂ ਦੇ ਇਸ ਤਰ੍ਹਾਂ ਦੇ, ਜਿਹਦੇ ਵਿੱਚ ਕਈ ਸਹੂਲਤਾਂ ਹੋਰ ਵੀ ਹੈਗੀਆਂ ਜੀ ਮੈਡੀਕਲ ਦੀਆਂ, ਜਿਵੇਂ ਆਯੁਰਵੇਦ ਵਾਲੇ ਡਾਕਟਰ ਵੀ ਬੈਠੇ ਨੇ ਕੁਛ ਇੱਥੇ, ਜਿਹੜੇ ਜਨਰਲ ਬਿਮਾਰੀਆਂ ਦੇ ਹੈਗੇ, ਉਹ ਵੀ ਚੈੱਕਅਪ ਕਰ ਰਹੇ ਹੈ। ਫ੍ਰੀ ਸ਼ੂਗਰ ਟੈਸਟ ਕੀਤੀ ਜਾ ਰਹੀ ਹੈ, ਬੀਪੀ ਹੈ, ਹੋਰ ਵੀ ਜਿਹੜੇ ਛੋਟੇ ਛੋਟੇ ਜਿਹੜੇ ਜਨਰਲ ਫਿਜ਼ੀਸ਼ੀਅਨ ਜਿਹੜੇ ਹੈਗੇ, ਉਹ ਨਾਲ ਹੈਗੇ।
ਅੱਜ ਯਾਨੀ ਕਿ ਜਿਹੜੇ ਕਿ ਲੋਕੀ ਚੈੱਕਅਪ ਕਰਾਉਣ ਵਾਸਤੇ ਆ ਰਹੇ ਨੇ, ਹੁਣ ਤੱਕ ਕਿੰਨਾ ਕੁ ਲੋਕੀ ਕਰ ਚੁੱਕੇ ਨੇ?
ਮੇਰੇ ਖਿਆਲ OPD ਜਿਹੜੀ ਹੈਗੀ ਅੱਜ ਦੀ ਹੁਣ ਤੱਕ 550-600 ਹੋ ਚੁੱਕੀ ਹੋਈ ਹੈ ਤੇ ਮੈਨੂੰ ਆਸ ਹੈ ਜਿਵੇਂ ਸਾਡਾ ਅੱਗੇ ਰੂਟੀਨ ਦੇ ਵਿੱਚ 800 1000 ਨਾਰਮਲ ਹੋ ਜਾਂਦਾ ਹਰ ਕੈਂਪ ਦੇ ਵਿੱਚ।
ਜਾਈ ਯਾਨੀ ਅੱਜ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਅੱਜ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਦੇਖੋ, ਕਹਿੰਦੇ ਅੱਖਾਂ ਗਈਆਂ ਤੇ ਜਹਾਨ ਗਿਆ, ਤੇ ਅੱਖਾਂ ਤੋਂ ਕਮਜ਼ੋਰ ਬੰਦਾ ਹੋਵੇ ਉਹ ਵੈਸੇ ਹੀ ਕਿਸੇ ਹੋਰ ਦਾ ਡਿਪੈਂਡੈਂਟ ਬਣ ਜਾਂਦਾ ਵੈ। ਤੇ ਸਾਨੂੰ ਜਿਹੜੇ ਖਾਸ ਕਰਕੇ ਜਿਹੜੇ ਇਸ ਬਿਮਾਰੀ ਤੋਂ ਜਿਹੜੇ ਪੀੜਤ ਨੇ ਲੋਕ, ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਰੱਬ ਕਦੇ ਵੀ ਕਿਸੇ ਨੂੰ ਵੀ ਕਿਸੇ ਦਾ ਡਿਪੈਂਡੈਂਟ ਨਾ ਬਣਾਵੇ। ਸਾਡੇ ਵੱਲੋਂ ਇੱਕ ਬਹੁਤ ਛੋਟਾ ਜਿਹਾ ਪ੍ਰਯਾਸ ਹੈ ਵੀ ਅਸੀਂ ਕਿਸੇ ਵੀ ਤਰੀਕੇ ਉਹਨਾਂ ਦੀ ਹੈਲਪ ਕਰ ਸਕੀਏ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਧਰੁਵ ਅਗਰਵਾਲ ਹੈ। ਮੈਂ ਇਸ ਸਿਵਲ ਲਾਈਨ ਜੋ ਵੈਲਫੇਅਰ ਸੁਸਾਇਟੀ ਹੈ, ਇਹਦਾ ਬਹੁਤ ਹੀ ਮਸ਼ਕੂਰ ਹੈ, ਜਿਨ੍ਹਾਂ ਨੇ ਧਰੁਵ ਫਾਊਂਡੇਸ਼ਨ ਨੂੰ ਆਪਣੇ ਨਾਲ ਇਸ ਕੈਂਪ ਦਾ ਹਿੱਸਾ ਬਣਾਇਆ। ਤੇ ਡਿੰਪੀ ਜੀ ਜਿਹੜੇ ਸੁਸਾਇਟੀ ਦੇ ਨਾਲ ਬੜੇ ਚਿਰ ਤੋਂ ਜੁੜੇ ਹੋਏ ਨੇ ਤੇ ਮੇਰੇ ਬਹੁਤ ਅਜ਼ੀਜ਼ ਦੋਸਤ ਵੀ ਨੇ, ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀ ਕਿ ਤੁਸੀਂ ਵੀ ਇਸ ਕੈਂਪ ਦੇ ਅੰਦਰ ਆਪਣੇ ਨਾਲ ਤੁਸੀਂ ਸ਼ਮੂਲੀਅਤ ਕਰੋ, ਆਪਣੇ ਵੋਲੰਟੀਅਰਸ ਦੇ ਨਾਲ ਸ਼ਮੂਲੀਅਤ ਕਰੋ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਖਰਬੰਦਾ ਜੀ ਦਾ, ਸੱਗੜ ਸਾਹਿਬ ਦਾ ਤੇ ਬਾਕੀ ਇਸ ਪੂਰੀ ਆਰਗੇਨਾਈਜੇਸ਼ਨ ਦਾ, ਜਿਨ੍ਹਾਂ ਨੇ ਮੈਨੂੰ ਸੁਭਾਗਿਆ ਦਿੱਤਾ ਕਿ ਮੈਂ ਇਸ ਪੁੰਨ ਦਾ ਹਿੱਸਾ ਬਣ ਸਕਾਂ। ਤੇ ਜਿਸ ਤਰੀਕੇ ਦਾ ਲੋਕਾਂ ਦਾ ਹੁੰਗਾਰਾ ਇਸ ਨੂੰ ਮਿਲਿਆ ਹੈ, ਤਕਰੀਬਨ 600 ਤੋਂ ਉੱਤੇ ਮੇਰਾ ਅੰਦਾਜ਼ਾ ਹੈ ਕਿ OPD ਦੀ ਸਲਿੱਪਸ ਆਲਰੇਡੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਤੇ ਇਸ ਆਰਗੇਨਾਈਜੇਸ਼ਨ ਨੇ ਸਾਰਾ ਪੈਸਾ ਆਪਣਾ ਇਕੱਠਾ ਕਰਕੇ, ਆਪਣੇ ਇਹਨਾਂ ਦੇ ਵੋਲੰਟੀਅਰਸ ਨੇ, ਇਹਨਾਂ ਦੇ ਆਪਣੇ ਮੈਂਬਰਸ ਨੇ ਇਕੱਠਾ ਕਰਕੇ ਇਹ ਕੈਂਪ ਦੇ ਉੱਤੇ ਇੱਕ ਬਹੁਤ ਮੇਜਰ ਖਰਚਾ ਹੋਣ ਜਾ ਰਿਹਾ, ਜਿਹਦੇ 'ਚ ਜੋ ਵੀ ਡਾਕਟਰਸ ਰੈਕਮੈਂਡ ਕਰਨਗੇ ਦਵਾਈਆਂ, ਚਸ਼ਮੇ, ਯਹਾਂ ਤੱਕ ਕਿ ਆਪਰੇਸ਼ਨ ਵੀ, ਉਸਕਾ ਕੋਈ ਵੀ ਮਰੀਜ਼ੋਂ ਸੇ ਪੈਸਾ ਨਹੀਂ ਲਿਆ ਜਾ ਰਹਾ। ਤੇ ਮੈਂ ਇਹਨਾਂ ਦਾ, ਇਹਨਾਂ ਦੀ ਸਾਰੀ ਸੁਸਾਇਟੀ ਦਾ, ਸਾਰੇ ਮੈਂਬਰਸ ਦਾ, ਸਮੂਹ ਲੋਕਾਂ ਵੱਲੋਂ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ।
ਸਰ, ਅੱਜ ਜਿਹੜੇ ਜ਼ਰੂਰਤਮੰਦ ਲੋਕ ਜਿਵੇਂ ਅੱਖਾਂ ਦਾ ਚੈੱਕਅਪ ਕਰਾਉਣਾ ਜਾਂ ਮੈਡੀਸਨ ਵੀ ਲੈਣ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਵੱਲੋਂ?
ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਅਸੀਂ ਸਾਰੇ ਸੁਸਾਇਟੀ ਦੇ ਅੰਦਰ ਹਰ ਕੋਈ ਲੈਣਾ ਤਾਂ ਜਾਣਦਾ, ਦੇਣਾ ਨਹੀਂ ਜਾਣਦਾ। ਤੇ ਅੱਜ ਜੋ ਇਹ ਲੋਕ ਇਸ ਸੁਸਾਇਟੀ ਨੂੰ ਵਾਪਸ ਦੇ ਰਹੇ ਨੇ ਆਪਣੇ ਕੋਲੋਂ, ਸਾਨੂੰ ਉਸ ਚੀਜ਼ ਦਾ ਮੁੱਲ ਪਾਉਣਾ ਚਾਹੀਦਾ। ਜਿਹੜੀ ਦਵਾਈਆਂ ਇਹਨਾਂ ਨੂੰ ਦਿੱਤੀਆਂ ਜਾਣਗੀਆਂ, ਜਿਹੜੀ ਪ੍ਰੀਕੋਸ਼ਨਸ ਦਿੱਤੀਆਂ ਜਾਣਗੀਆਂ ਤੇ ਜੋ ਵੀ ਹਦਾਇਤਾਂ ਦਿੱਤੀਆਂ ਜਾਣਗੀਆਂ, ਇਹ ਸਮਝ ਕੇ ਕਿ ਉਹ ਮੁਫਤ ਹੈ, ਉਹਦੀ ਬੇਕਦਰੀ ਨਾ ਹੋਏ। ਉਹਨੂੰ ਪ੍ਰੋਪਰਲੀ ਦਵਾਈਆਂ ਨੂੰ ਦਵਾਈ ਦੇ ਟਾਈਮ 'ਤੇ ਜਾਂ ਜੋ ਬਾਕੀ ਪ੍ਰੀਕੋਸ਼ਨਸ ਹੈ, ਜੋ ਇਲਾਜ ਹੈ, ਉਹ ਪ੍ਰੋਪਰ ਕਰਵਾ।
ਸਰ, ਜਿੱਦਾਂ ਕਿ ਤਕਰੀਬਨ ਦੱਸਿਆ ਵੀ ਲੋਕਡਾਊਨ ਦੇ ਟਾਈਮ ਜਾਂ ਕਰੋਨਾ ਦੇ ਟਾਈਮ ਜਾਂ ਤਕਰੀਬਨ ਉਸ ਟਾਈਮ ਇਸ ਨੂੰ ਇਹਦੀ ਕੀਤੀ ਗਈ ਸੀ, ਲਗਾਇਆ ਗਿਆ ਸੀਗਾ। ਹੁਣ ਇਹ ਲਗਾਤਾਰ ਕੰਟੀਨਿਊ ਹਰ ਸਾਲ ਲੱਗੇਗਾ ਕਿ ਜਾਂ ਤਕਰੀਬਨ ਇੱਕ ਹੀ ਲੱਗੇਗਾ?
ਚੱਲਦਾ ਹੀ ਰਹਿੰਦਾ।
ਦੇਖੋ, ਇਹ ਜਿਹੜਾ ਕੈਂਪ ਹੈਗਾ, ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ, ਚੱਲਦਾ ਹੀ ਰਹਿੰਦਾ ਹੈ। ਇਹ ਸੁਸਾਇਟੀ ਬਹੁਤ ਕੰਮ ਆਲਰੇਡੀ ਲੋਕਾਂ ਵਾਸਤੇ ਕਰ ਰਹੀ ਹੈ। ਮੈਂ ਇਹਦਾ ਹਿੱਸਾ ਪਹਿਲੀ ਵਾਰ ਬਣਿਆ। ਅਸੀਂ ਹਾਂ 1992 ਤੋਂ, ਜਿਵੇਂ ਡਿੰਪੀ ਮੱਕੜ ਜੀ ਨੇ ਸਾਡਿਆਂ ਨੇ ਦੱਸਿਆ, 1992 ਤੇ ਕੈਂਪ ਇਹਨਾਂ ਦੇ ਚੱਲ ਰਿਹਾ।
92 ਤੋਂ ਚੱਲ ਰਿਹਾ, 92 ਤੋਂ ਚੱਲ ਰਿਹਾ।
ਤੇ ਇਹ ਪ੍ਰਭੂ ਦਾ ਕੰਮ ਹੈ, ਪ੍ਰਭੂ ਦਾ ਕੰਮ ਸਮਝ ਕੇ ਕਰਦੇ, ਕਦੀ ਰੁਕੇਗਾ ਨਹੀਂ ਜੀ, ਯਕੀਨ ਮੰਨਿਓ ਇਸ ਗੱਲ ਤੇ।
ਹਾਂਜੀ ਸਰ, ਕੀ ਨਾਮ ਹੈ?
ਸਿਵਲ ਲਾਈਨਜ਼ ਵੈਲਫੇਅਰ ਸੋਸਾਇਟੀ ਵੱਲੋਂ ਇਹ ਅੱਜ ਦਾ ਜਿਹੜਾ ਹੈਗਾ ਨੌ ਆਈ ਕੈਂਪ ਲਗਾਇਆ ਗਿਆ ਔਰ 1992 ਦੇ ਵਿੱਚ ਜਦੋਂ ਉੱਤਰਕਾਸ਼ੀ ਦੇ ਵਿੱਚ ਭੂਚਾਲ ਆਇਆ ਸੀਗਾ, ਉਦੋਂ ਇਹ ਸੰਸਥਾ ਨੀਂਹ ਰੱਖੀ ਗਈ ਸੀ, ਜਿਸ 'ਚ ਸਾਡੇ ਸਵਰਗੀ ਸ਼੍ਰੀ ਰਾਮਦਾਸ ਚਾਵਲਾ ਜੀ ਦਾ ਸਭ ਤੋਂ ਵੱਡਾ ਰੋਲ ਸੀ। ਨਾਨ ਪੋਲੀਟੀਕਲ ਆਰਗੇਨਾਈਜੇਸ਼ਨ ਬਣਾਈ ਗਈ ਸੀ ਉਸ ਵੇਲੇ ਦੀ, ਜਿਸ ਵੇਲੇ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਉਹ ਸਾਰਿਆਂ ਦਾ ਮਿਲ ਕੇ ਹੀ ਇੱਕ ਪ੍ਰਯਾਸ ਸੀ। ਇਸ ਪ੍ਰਯਾਸ ਦੇ ਵਿੱਚ ਸੁਸਾਇਟੀ ਵੱਲੋਂ ਹਮੇਸ਼ਾ ਹੀ ਵੱਖ ਵੱਖ ਸਮਾਜਿਕ ਔਰ ਧਾਰਮਿਕ ਕੀਤੇ ਜਾਂਦੇ ਨੇ, ਜਿਵੇਂ ਕੋਈ ਐਜੂਕੇਸ਼ਨ ਦੇ ਕੰਮ ਹੋ ਗਿਆ। ਅੱਜ ਜਿਹੜਾ ਹੈਗਾ ਆਈ ਕੈਂਪ ਲਗਾਇਆ। ਇਹਦੇ ਵਿੱਚ ਅਸੀਂ ਨਾ ਸਿਰਫ ਅੱਖਾਂ ਫ੍ਰੀ ਦਵਾਈਆਂ ਵੀ ਹੈ, ਚਸ਼ਮੇ ਵੀ ਹੈ। ਅਗਰ ਕਿਸੇ ਨੂੰ ਜ਼ਰੂਰਤ ਪੈਣੀ, ਲੋੜਵੰਦ ਹੈ, ਤਾਂ ਉਹਦੇ ਆਪਰੇਸ਼ਨ ਵੀ ਫ੍ਰੀ ਕੀਤੇ ਜਾ ਰਹੇ।
ਅੱਜ ਯਾਨੀ ਕਿ ਦੋ ਤਰ੍ਹਾਂ ਦਾ ਕੈਂਪ ਲਗਾਇਆ ਗਿਆ ਜੀ?
ਨਹੀਂ, ਦੋ ਤਰ੍ਹਾਂ ਦੇ ਇਸ ਤਰ੍ਹਾਂ ਦੇ, ਜਿਹਦੇ ਵਿੱਚ ਕਈ ਸਹੂਲਤਾਂ ਹੋਰ ਵੀ ਹੈਗੀਆਂ ਜੀ ਮੈਡੀਕਲ ਦੀਆਂ, ਜਿਵੇਂ ਆਯੁਰਵੇਦ ਵਾਲੇ ਡਾਕਟਰ ਵੀ ਬੈਠੇ ਨੇ ਕੁਛ ਇੱਥੇ, ਜਿਹੜੇ ਜਨਰਲ ਬਿਮਾਰੀਆਂ ਦੇ ਹੈਗੇ, ਉਹ ਵੀ ਚੈੱਕਅਪ ਕਰ ਰਹੇ ਹੈ। ਫ੍ਰੀ ਸ਼ੂਗਰ ਟੈਸਟ ਕੀਤੀ ਜਾ ਰਹੀ ਹੈ, BP ਹੈ, ਹੋਰ ਵੀ ਜਿਹੜੇ ਛੋਟੇ ਛੋਟੇ ਜਿਹੜੇ ਜਨਰਲ ਫਿਜ਼ੀਸ਼ੀਅਨ ਜਿਹੜੇ ਹੈਗੇ, ਉਹ ਨਾਲ ਹੈਗੇ।
ਅੱਜ ਯਾਨੀ ਕਿ ਜਿਹੜੇ ਕਿ ਲੋਕੀ ਚੈੱਕਅਪ ਕਰਾਉਣ ਵਾਸਤੇ ਆ ਰਹੇ ਨੇ, ਹੁਣ ਤੱਕ ਕਿੰਨਾ ਕੁ ਲੋਕੀ ਕਰ ਚੁੱਕੇ ਨੇ?
ਮੇਰੇ ਖਿਆਲ OPD ਜਿਹੜੀ ਹੈਗੀ ਅੱਜ ਦੀ ਹੁਣ ਤੱਕ 550-600 ਹੋ ਚੁੱਕੀ ਹੋਈ ਹੈ ਤੇ ਮੈਨੂੰ ਆਸ ਹੈ ਜਿਵੇਂ ਸਾਡਾ ਅੱਗੇ ਰੂਟੀਨ ਦੇ ਵਿੱਚ 800 1000 ਨਾਰਮਲ ਹੋ ਜਾਂਦਾ ਹਰ ਕੈਂਪ ਦੇ ਵਿੱਚ।
ਯਾਨੀ ਅੱਜ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਅੱਜ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਦੇਖੋ, ਕਹਿੰਦੇ ਅੱਖਾਂ ਗਈਆਂ ਤੇ ਜਹਾਨ ਗਿਆ, ਤੇ ਅੱਖਾਂ ਤੋਂ ਕਮਜ਼ੋਰ ਬੰਦਾ ਹੋਵੇ, ਉਹ ਵੈਸੇ ਹੀ ਕਿਸੇ ਹੋਰ ਦਾ ਡਿਪੈਂਡੈਂਟ ਬਣ ਜਾਂਦਾ ਵੈ। ਤੇ ਸਾਨੂੰ ਜਿਹੜੇ ਖਾਸ ਕਰਕੇ ਜਿਹੜੇ ਇਸ ਬਿਮਾਰੀ ਤੋਂ ਜਿਹੜੇ ਪੀੜਤ ਨੇ ਲੋਕ, ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਰੱਬ ਕਦੇ ਵੀ ਕਿਸੇ ਨੂੰ ਵੀ ਕਿਸੇ ਦਾ ਡਿਪੈਂਡੈਂਟ ਨਾ ਬਣਾਵੇ। ਸਾਡੇ ਵੱਲੋਂ ਇੱਕ ਬਹੁਤ ਛੋਟਾ ਜਿਹਾ ਪ੍ਰਯਾਸ ਹੈ ਵੀ ਅਸੀਂ ਕਿਸੇ ਵੀ ਤਰੀਕੇ ਉਹਨਾਂ ਦੀ ਹੈਲਪ ਕਰ ਸਕੀਏ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਧਰੁਵ ਅਗਰਵਾਲ ਹੈ। ਮੈਂ ਇਸ ਸਿਵਲ ਲਾਈਨ ਜੋ ਵੈਲਫੇਅਰ ਸੁਸਾਇਟੀ ਹੈ, ਇਹਦਾ ਬਹੁਤ ਹੀ ਮਸ਼ਕੂਰ ਹਾਂ, ਜਿਨ੍ਹਾਂ ਨੇ ਧਰੁਵ ਫਾਊਂਡੇਸ਼ਨ ਨੂੰ ਆਪਣੇ ਨਾਲ ਇਸ ਕੈਂਪ ਦਾ ਹਿੱਸਾ ਬਣਾਇਆ। ਤੇ ਡਿੰਪੀ ਜੀ ਜਿਹੜੇ ਸੁਸਾਇਟੀ ਦੇ ਨਾਲ ਬੜੇ ਚਿਰ ਤੋਂ ਜੁੜੇ ਹੋਏ ਨੇ ਤੇ ਮੇਰੇ ਬਹੁਤ ਅਜ਼ੀਜ਼ ਦੋਸਤ ਵੀ ਨੇ, ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀ ਕਿ ਤੁਸੀਂ ਵੀ ਇਸ ਕੈਂਪ ਦੇ ਅੰਦਰ ਆਪਣੇ ਨਾਲ ਤੁਸੀਂ ਸ਼ਮੂਲੀਅਤ ਕਰੋ, ਆਪਣੇ ਵੋਲੰਟੀਅਰਸ ਦੇ ਨਾਲ ਸ਼ਮੂਲੀਅਤ ਕਰੋ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਖਰਬੰਦਾ ਜੀ ਦਾ, ਸੱਗੜ ਸਾਹਿਬ ਦਾ ਤੇ ਬਾਕੀ ਇਸ ਪੂਰੀ ਆਰਗੇਨਾਈਜੇਸ਼ਨ ਦਾ, ਜਿਨ੍ਹਾਂ ਨੇ ਮੈਨੂੰ ਸੁਭਾਗਿਆ ਦਿੱਤਾ ਕਿ ਮੈਂ ਇਸ ਪੁੰਨ ਦਾ ਹਿੱਸਾ ਬਣ ਸਕਾਂ। ਤੇ ਜਿਸ ਤਰੀਕੇ ਦਾ ਲੋਕਾਂ ਦਾ ਹੁੰਗਾਰਾ ਇਸ ਨੂੰ ਮਿਲਿਆ ਹੈ, ਤਕਰੀਬਨ 600 ਤੋਂ ਉੱਤੇ ਮੇਰਾ ਅੰਦਾਜ਼ਾ ਹੈ ਕਿ OPD ਦੀ ਸਲਿੱਪਸ ਆਲਰੇਡੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਤੇ ਇਸ ਆਰਗੇਨਾਈਜੇਸ਼ਨ ਨੇ ਸਾਰਾ ਪੈਸਾ ਆਪਣਾ ਇਕੱਠਾ ਕਰਕੇ, ਆਪਣੇ ਇਹਨਾਂ ਦੇ ਵੋਲੰਟੀਅਰਸ ਨੇ, ਇਹਨਾਂ ਦੇ ਆਪਣੇ ਮੈਂਬਰਸ ਨੇ ਇਕੱਠਾ ਕਰਕੇ ਇਹ ਕੈਂਪ ਦੇ ਉੱਤੇ ਇੱਕ ਬਹੁਤ ਮੇਜਰ ਖਰਚਾ ਹੋਣ ਜਾ ਰਿਹਾ, ਜਿਹਦੇ 'ਚ ਜੋ ਵੀ ਡਾਕਟਰਸ ਰੈਕਮੈਂਡ ਕਰਨਗੇ ਦਵਾਈਆਂ, ਚਸ਼ਮੇ, ਯਹਾਂ ਤੱਕ ਕਿ ਆਪਰੇਸ਼ਨ ਵੀ, ਉਸਕਾ ਕੋਈ ਵੀ ਮਰੀਜ਼ੋਂ ਸੇ ਪੈਸਾ ਨਹੀਂ ਲਿਆ ਜਾ ਰਹਾ। ਤੇ ਮੈਂ ਇਹਨਾਂ ਦਾ, ਇਹਨਾਂ ਦੀ ਸਾਰੀ ਸੁਸਾਇਟੀ ਦਾ, ਸਾਰੇ ਮੈਂਬਰਸ ਦਾ, ਸਮੂਹ ਲੋਕਾਂ ਵੱਲੋਂ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ।
ਸਰ, ਅੱਜ ਜਿਹੜੇ ਜ਼ਰੂਰਤਮੰਦ ਲੋਕ ਜਿਵੇਂ ਅੱਖਾਂ ਦਾ ਚੈੱਕਅਪ ਕਰਾਉਣਾ ਜਾਂ ਮੈਡੀਸਨ ਵੀ ਲੈਣ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਵੱਲੋਂ?
ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਅਸੀਂ ਸਾਰੇ ਸੁਸਾਇਟੀ ਦੇ ਅੰਦਰ ਹਰ ਕੋਈ ਲੈਣਾ ਤਾਂ ਜਾਣਦਾ, ਦੇਣਾ ਨਹੀਂ ਜਾਣਦਾ। ਤੇ ਅੱਜ ਜੋ ਇਹ ਲੋਕ ਇਸ ਸੁਸਾਇਟੀ ਨੂੰ ਵਾਪਸ ਦੇ ਰਹੇ ਨੇ ਆਪਣੇ ਕੋਲੋਂ, ਸਾਨੂੰ ਉਸ ਚੀਜ਼ ਦਾ ਮੁੱਲ ਪਾਉਣਾ ਚਾਹੀਦਾ। ਜਿਹੜੀ ਦਵਾਈਆਂ ਇਹਨਾਂ ਨੂੰ ਦਿੱਤੀਆਂ ਜਾਣਗੀਆਂ, ਜਿਹੜੀ ਪ੍ਰੀਕੋਸ਼ਨਸ ਦਿੱਤੀਆਂ ਜਾਣਗੀਆਂ ਤੇ ਜੋ ਵੀ ਹਦਾਇਤਾਂ ਦਿੱਤੀਆਂ ਜਾਣਗੀਆਂ, ਇਹ ਸਮਝ ਕੇ ਕਿ ਉਹ ਮੁਫਤ ਹੈ, ਉਹਦੀ ਬੇਕਦਰੀ ਨਾ ਹੋਏ। ਉਹਨੂੰ ਪ੍ਰੋਪਰਲੀ ਦਵਾਈਆਂ ਨੂੰ ਦਵਾਈ ਦੇ ਟਾਈਮ 'ਤੇ ਜਾਂ ਜੋ ਬਾਕੀ ਪ੍ਰੀਕੋਸ਼ਨਸ ਹੈ, ਜੋ ਇਲਾਜ ਹੈ, ਉਹ ਪ੍ਰੋਪਰ ਕਰਵਾ।
ਪਰ ਜਿੱਦਾਂ ਕਿ ਤਕਰੀਬਨ ਦੱਸਿਆ ਵੀ ਲੋਕਡਾਊਨ ਦੇ ਟਾਈਮ ਜਾਂ ਕਰੋਨਾ ਦੇ ਟਾਈਮ ਜਾਂ ਤਕਰੀਬਨ ਉਸ ਟਾਈਮ ਇਸ ਨੂੰ ਇਹਦੀ ਕੀਤੀ ਗਈ ਸੀ, ਲਗਾਇਆ ਗਿਆ ਸੀਗਾ। ਹੁਣ ਇਹ ਲਗਾਤਾਰ ਕੰਟੀਨਿਊ ਹਰ ਸਾਲ ਲੱਗੇਗਾ ਕਿ ਜਾਂ ਤਕਰੀਬਨ ਇੱਕ ਹੀ ਲੱਗੇਗਾ?
ਚੱਲਦਾ ਹੀ ਰਹਿੰਦਾ।
ਦੇਖੋ, ਇਹ ਜਿਹੜਾ ਕੈਂਪ ਹੈਗਾ, ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ, ਚੱਲਦਾ ਹੀ ਰਹਿੰਦਾ ਹੈ। ਇਹ ਸੁਸਾਇਟੀ ਬਹੁਤ ਕੰਮ ਆਲਰੇਡੀ ਲੋਕਾਂ ਵਾਸਤੇ ਕਰ ਰਹੀ ਹੈ। ਮੈਂ ਇਹਦਾ ਹਿੱਸਾ ਪਹਿਲੀ ਵਾਰ ਬਣਿਆ। ਅਸੀਂ ਹਾਂ 1992 ਤੋਂ, ਜਿਵੇਂ ਡਿੰਪੀ ਮੱਕੜ ਜੀ ਨੇ ਸਾਡਿਆਂ ਨੇ ਦੱਸਿਆ, 1992 ਤੇ ਕੈਂਪ ਇਹਨਾਂ ਦੇ ਚੱਲ ਰਿਹਾ ਤੇ ਇਹ ਪ੍ਰਭੂ ਦਾ ਕੰਮ ਹੈ, ਪ੍ਰਭੂ ਦਾ ਕੰਮ ਸਮਝ ਕੇ ਕਰਦੇ, ਕਦੀ ਰੁਕੇਗਾ ਨਹੀਂ ਜੀ, ਯਕੀਨ ਮੰਨਿਓ ਇਸ ਗੱਲ ਤੇ।
92 ਤੋਂ ਚੱਲ ਗਿਆ, 92 ਤੋਂ ਚੱਲ ਗਿਆ।
ਲਗਾਤਾਰ ਚੱਲ ਰਹੀ ਹੈ। ਇਹ ਹੋਰ ਕੀ ਕੀ ਸੇਵਾਵਾਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ?
ਜਦੋਂ ਵੀ ਸਮਾਜ ਦੀ ਕੋਈ ਵੀ ਵਿਪਦਾ ਆਉਂਦੀ ਹੈ, ਸਿਵਲ ਲਾਈਨ ਸੁਸਾਇਟੀ ਹਮੇਸ਼ਾ ਹੀ ਨਾਲ ਖੜ੍ਹਿਆ ਹੈ। ਜਦੋਂ ਸਭ ਤੋਂ ਪਹਿਲਾਂ ਜਿਹਦੀ ਸ਼ੁਰੂਆਤ ਹੋਈ ਸੀ, ਉਹ ਉੱਤਰਕਾਸ਼ੀ ਦੇ ਵਿੱਚ ਬਹੁਤ ਭਿਅੰਕਰ ਭੂਚਾਲ ਆਇਆ ਸੀਗਾ, ਅਤੇ ਉਦੋਂ ਵੀ ਇਸ ਤਰ੍ਹਾਂ ਹੀ ਲੋਕਾਂ ਤੋਂ ਫੰਡ ਇਕੱਠਾ ਕਰਕੇ ਕੁਝ ਮੈਂਬਰਸ ਨੇ ਆਪਣੇ ਕੋਲ ਪਾ ਕੇ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਦੇ ਵਿੱਚ ਕਾਫੀ ਵੱਡੀ ਰਾਸ਼ੀ ਭੇਜੀ ਸੀ ਔਰ ਕਈ ਟਰੱਕ ਸਮਾਨ ਦੇ ਭੇਜੇ ਸੀ। ਉੱਥੋਂ ਇੱਕ ਬੂਟਾ ਲੱਗਿਆ ਸੀ, ਜਿਹੜਾ ਉਸ ਤੋਂ ਬਾਅਦ ਨਿਰੰਤਰ ਹੀ ਦੇਸ਼ ਦੇ ਉੱਤੇ ਕਦੇ ਵੀ ਐਸੀ ਵਿਪਤਾ ਆਉਂਦੀ ਹੈ, ਜਿਵੇਂ ਪਿੱਛੇ ਜੇ ਉੱਤਰਾਖੰਡ ਦੇ ਵਿੱਚ ਕੋਈ ਦਿੱਕਤ ਆਈ ਸੀ, ਉਦੋਂ ਵੀ ਬਹੁਤ ਵੱਡਾ ਪ੍ਰਯਾਸ ਕੀਤਾ ਗਿਆ। ਕਰੋਨਾ ਦੇ ਵਿੱਚ ਕਾਫੀ ਸੇਵਾਵਾਂ ਦਿੱਤੀਆਂ ਗਈਆਂ ਸੁਸਾਇਟੀ ਵੱਲੋਂ ਔਰ ਇਹ ਨਿਰੰਤਰ ਇਹ ਸੇਵਾ ਦੇ ਕਾਰਜ ਚੱਲਦੇ ਹੀ ਰਹਿੰਦੇ ਆ।